ਇੰਨਾ ਹੀ ਨਹੀਂ, ਗੁਰੂ ਮਹਾਰਾਜ ਇਸ ਪੌੜੀ ਵਿੱਚ ਕਹਿੰਦੇ ਨੇ ਕਿ ਮੂਤ ਪਲੀਤੀ ਕੱਪੜ ਹੋਏ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੂਤ ਪਲੀਤੀ ਕੱਪੜ ਹੋਏ। ਬੜੇ ਸਿੱਧੇ ਸਾਦੇ ਜਿਹੇ ਅਰਥ ਨੇ ਜੀ ਇਸ ਦੇ। ਗੁਰੂ ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਭਾਵ ਤੇਰਾ ਸਰੀਰ ਗੰਦਗੀ ਦੇ ਨਾਲ ਭਰਿਆ ਜਾਵੇ, ਠੀਕ ਹੈ। ਪਾਣੀ ਧੋਤੈ ਉਤਰਸ ਖੋਏ ਸੋ ਖੇਹ, ਪਾਣੀ ਧੋਣ ਦੇ ਨਾਲ ਉਹ ਜਿਹੜੀ ਗੰਦਗੀ ਹੈ ਸਰੀਰ ਦੀ ਲਹਿ ਜਾਂਦੀ ਹੈ। ਇੰਨਾ ਹੀ ਨਹੀਂ, ਜੇ ਤੇਰੇ ਕੱਪੜੇ ਵੀ ਮੂਤ ਪਲੀਤੀ ਹੋ ਜਾਣ, ਭਾਵ ਲਿਬੜ ਜਾਣ। ਮੂਤ ਹੁੰਦਾ ਜੀ ਮਲ ਮੂਤਰ, ਪਲੀਤੀ ਹੁੰਦੀ ਹੈ, ਪਲੀਤ ਹੋ ਜਾਣਾ, ਅਪਵਿੱਤਰ ਹੋ ਜਾਣਾ, ਲਿਬੜ ਜਾਣਾ ਜੀ। ਕੱਪੜ ਭਾਵ ਜੋ ਕੱਪੜਾ ਅਸੀਂ ਪਾਉਂਦੇ ਹਾਂ, ਹੋਏ ਹੋ ਜਾਏ, ਠੀਕ ਹੈ ਜੀ। ਤੇ ਸਿੱਧਾ ਸਿੱਧਾ ਅਰਥ ਹੈ, ਮਹਾਰਾਜ ਕਹਿੰਦੇ ਆ ਸਰੀਰ ਨਹੀਂ, ਜੇਕਰ ਤੇਰਾ ਕੱਪੜਾ ਵੀ ਜਿਹੜਾ ਹੈ ਉਹ ਮਲ ਮੂਤਰ ਨਾਲ ਲਿਬੜ ਜਾਏ, ਭਾਵ ਗੰਦਾ ਹੋ ਜਾਏ, ਮੈਲਾ ਹੋ ਜਾਏ, ਚਾਹੇ ਮਿੱਟੀ ਨਾਲ ਮੈਲਾ ਹੋ ਜਾਏ, ਠੀਕ ਆ, ਆਪਣੇ ਸਰੀਰ ਦੇ ਵਿੱਚੋਂ ਹੀ ਮਲ ਮੂਤਰ ਨਿਕਲ ਕੇ ਉਸ ਕੱਪੜੇ ਨੂੰ ਲੱਗ ਜਾਏ, ਤਾਂ ਆਪਾਂ ਕੀ ਕਰੀਦਾ ਹੈ ਜੀ, ਠੀਕ ਹੈ। ਕਈ ਵਾਰ ਗੋਹਾ ਕੂੜਾ ਕਰਨ ਗਈਆਂ ਹੁੰਦੀਆਂ ਮਾਵਾਂ ਸਾਡੀਆਂ, ਸਵੇਰੇ ਸਵੇਰੇ ਮੱਝਾਂ ਗਾਵਾਂ ਨੂੰ ਜਦੋਂ ਨਵਾਉਂਦੇ ਰਹੇ ਹਾਂ ਜੀ ਆਪਾਂ, ਜਿਹੜੇ Punjab 'ਚ ਨੇ ਜੋ ਹੁਣ ਵੀ ਨੇ, ਮੱਝਾਂ ਗਾਹਾਂ ਦਾ ਗੋਹਾ ਚੱਕਣਾ, ਕੜਾਹੀਏ ਚੱਕਣੇ, ਟੋਕਰੇ ਭਰ ਕੇ ਚੱਕਣੇ, ਠੀਕ ਹੈ ਜੀ। ਮੱਝਾਂ ਚੋਣੀਆਂ ਜਦੋਂ ਕਈ ਵਾਰ ਮੱਝ ਪੂਛ ਵੀ ਮਾਰ ਦਿੰਦੀ ਸੀ ਜੀ, ਜਾਂ ਕਈ ਵਾਰ ਨਿੱਕੇ ਜਵਾਕ ਜਦੋਂ ਹੱਥਾਂ ਵਿੱਚ ਚੱਕੇ ਹੁੰਦੇ ਆ ਜੀ, ਕਈ ਵਾਰ ਵਾਸ਼ਰੂਮ ਲੈਟਰਿਨ ਉੱਪਰ ਹੀ ਕਰ ਦਿੰਦੇ ਨੇ ਤੁਹਾਡੇ ਆਪਣੇ, ਠੀਕ ਹੈ ਜੀ। ਜਿਨ੍ਹਾਂ ਨੇ ਜਵਾਕ ਸਾਂਭੇ ਨੇ, ਪਾਲੇ ਨੇ, ਜਿਨ੍ਹਾਂ ਨੇ ਚੱਕੇ ਨੇ, ਉਹਨਾਂ ਨੂੰ ਪਤਾ ਹੈ ਜੀ, ਠੀਕ ਹੈ। ਮਹਾਰਾਜ ਕਹਿੰਦੇ ਨੇ ਤੁਹਾਡਾ ਸਰੀਰ ਗੰਦਾ ਹੋ ਜਾਵੇ, ਲਿਬੜ ਜਾਏ, ਇੰਨਾ ਹੀ ਨਹੀਂ ਤੁਹਾਡੇ ਕੱਪੜੇ ਮੂਤ ਪਲੀਤੀ ਹੋ ਜਾਣ। ਤੇ ਆਓ ਦੇਖੀਏ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ, ਕੀ ਸਮਝਾ ਰਹੇ ਨੇ।